ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਮੇਅਰ ਨਾਲ ਜੁੜੀ ਹੋਈ ਹੈ। ਤਾਂ ਜਿੱਥੇ ਚੰਡੀਗੜ੍ਹ ਮੇਅਰ ਦੀ ਭਲਕੇ ਚੋਣ ਹੋਣ ਜਾ ਰਹੀ ਹੈ, ਤਾਂ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਕਿ ਜੋ ਕੌਂਸਲਰਾਂ ਨੂੰ ਲੈ ਕੇ ਵੱਡੀ ਚਿੰਤਾ ਜਿਹੜੀ ਹੈ ਉਹ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਨਜ਼ਰ ਆ ਰਹੀ ਹੈ, ਤਾਂ ਉਸ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਗਿਆ। ਤਾਂ ਆਮ ਆਦਮੀ ਪਾਰਟੀ ਵੱਲੋਂ ਆਪਣੇ ਕੌਂਸਲਰਾਂ ਨੂੰ ਦੂਜੀ ਥਾਂ ਤੇ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਹੀ ਕਾਂਗਰਸ ਪਾਰਟੀ ਨੇ ਵੀ ਆਪਣੇ ਕੌਂਸਲਰ ਆ ਜਿਹੜੇ ਦੂਜੀ ਥਾਂ ਤੇ ਸ਼ਿਫਟ ਕੀਤੇ ਆ। ਤਾਂ ਦੱਸ ਦਈਏ ਕਿ ਲੁਧਿਆਣਾ ਵਿੱਚ ਕਾਂਗਰਸ ਪਾਰਟੀ ਵੱਲੋਂ ਆਪਣੇ ਕੌਂਸਲਰ ਜਿਹੜੇ ਆ ਸ਼ਿਫਟ ਕੀਤੇ ਗਏ ਆ, ਤਾਂ ਉਧਰ ਆਮ ਆਦਮੀ ਪਾਰਟੀ ਨੇ ਰੋਪੜ 'ਚ ਆਪਣੇ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਹੈ। ਤਾਂ ਵੱਡਾ ਜਿਹੜਾ ਡਰ ਜਿਹੜਾ ਸਤਾ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਕਿ ਕਿਤੇ ਕੋਈ ਵੱਡੀ ਗੇਮ ਆ ਜਿਹੜੀ ਉਹ ਨਾ ਉਹਨਾਂ ਨਾਲ ਖੇਡੀ ਜਾ ਸਕੇ, ਤਾਂ ਉਸ ਤੋਂ ਪਹਿਲਾਂ ਹੀ ਵੱਡਾ ਫੈਸਲਾ ਲਿਆ ਗਿਆ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਕੋਲ 13 ਕੌਂਸਲਰ ਨੇ ਤੇ ਕਾਂਗਰਸ ਪਾਰਟੀ ਕੋਲ 6 ਤੇ ਕਾਂਗਰਸ ਪਾਰਟੀ ਕੋਲ ਇੱਕ ਐਮਪੀ ਹੈ, ਤੇ ਇਸੇ ਦੇ ਚੱਲਦਿਆਂ 7 ਕੌਂਸਲਰ ਆ ਜਿਹੜੇ ਉਹ ਕਾਂਗਰਸ ਪਾਰਟੀ ਕੋਲ ਨੇ, ਤੇ ਉਧਰ ਜੇਕਰ ਗੱਲ ਕਰੀਏ ਤਾਂ 16 ਕੌਂਸਲਰ ਨੇ ਜਿਹੜੇ ਉਹ ਬੀਜੇਪੀ ਕੋਲ ਨੇ। ਤਾਂ ਇਹਨਾਂ ਨੂੰ ਰਲਾ ਕੇ ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਮੁੜ ਤੋਂ ਮੇਅਰ ਬਣਾਉਣ ਦੀ ਤਿਆਰੀ 'ਚ ਨੇ ਅਤੇ ਇਸੇ ਦੇ ਚੱਲਦਿਆਂ ਵੱਡਾ ਖਦਸ਼ਾ ਉਹਨਾਂ ਨੂੰ ਕਿ ਕਿਤੇ ਕੋਈ ਵੱਡੀ ਗੇਮ ਉਹਨਾਂ ਤੇ ਭਾਰੂ ਨਾ ਪੈ ਜਾਵੇ, ਕਿਸੇ ਤਰ੍ਹਾਂ ਦਾ ਕੌਂਸਲਰਾਂ ਤੇ ਦਬਾਅ ਨਾ ਬਣ ਸਕੇ। ਤਾਂ ਇਸੇ ਦੇ ਚੱਲਦਿਆਂ ਵੱਡਾ ਫੈਸਲਾ ਲਿਆ ਗਿਆ ਕਿ ਕੌਂਸਲਰਾਂ ਨੂੰ ਰੋਪੜ ਤੇ ਲੁਧਿਆਣਾ ਵਿੱਚ ਸ਼ਿਫਟ ਕਰ ਦਿੱਤਾ ਗਿਆ। ਹਾਲਾਂਕਿ ਬੀਤੇ ਕੱਲ੍ਹ ਹੀ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਜਿਹੜਾ ਉਹ ਬੀਜੇਪੀ ਨੇ ਦਿੱਤਾ ਹੈ ਕਿ ਇੱਕ ਕੌਂਸਲਰ ਆ ਜਿਹੜਾ ਉਹ ਬੀਜੇਪੀ 'ਚ ਸ਼ਾਮਲ ਹੋ ਗਿਆ, ਤਾਂ ਉਸ ਤੋਂ ਬਾਅਦ ਹੀ ਇਹ ਕਦਮ ਚੁੱਕਿਆ ਗਿਆ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵੱਲੋਂ ਕਿ ਆਪਣੇ ਕੌਂਸਲਰ ਦੂਜੀਆਂ ਥਾਵਾਂ ਤੇ ਸ਼ਿਫਟ ਕਰ ਦਿੱਤੇ ਗਏ ਨੇ। ਤਾਂ ਬੀਤੇ ਸਾਲ ਦੇਖਿਆ ਗਿਆ ਸੀ ਕਿ ਜਦੋਂ ਜਿਹੜੇ ਮੇਅਰ ਦੀ ਚੋਣ ਹੋਈ ਸੀ, ਉਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ ਤੇ ਸੁਪਰੀਮ ਕੋਰਟ ਨੇ ਇੰਡੀਆ ਅਲਾਇੰਸ ਯਾਨੀ ਕਿ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ ਵੱਡੀ ਰਾਹਤ ਦਿੱਤੀ ਸੀ ਕਿ ਉਹਨਾਂ ਦਾ ਮੇਅਰ ਚੁਣ ਦਿੱਤਾ ਗਿਆ ਸੀ, ਤੇ ਜੋ ਉਸ ਸਮੇਂ ਜਿਹੜੇ ਚੋਣ ਕਰਮੀ ਸਨ ਉਹਨਾਂ ਤੇ ਵੱਡੇ ਦੋਸ਼ ਲੱਗੇ ਸੀ। ਅਤੇ ਉਸੇ ਦੇ ਚੱਲਦਿਆਂ ਜੇਕਰ ਹੁਣ ਦੇਖਿਆ ਜਾਵੇ ਤਾਂ ਹੁਣ ਵੀ ਖਦਸ਼ਾ ਜਿਹੜਾ ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਪਾਰਟੀ ਨੂੰ ਵੱਡਾ ਡਰ ਦਾ ਸਤਾ ਰਿਹਾ ਕਿ ਕਿਤੇ ਕੌਂਸਲਰਾਂ ਤੇ ਕਿਸੇ ਤਰ੍ਹਾਂ ਦਾ ਦਬਾਅ ਨਾ ਪਾਇਆ ਜਾਵੇ ਅਤੇ ਮੇਅਰ ਦੀ ਚੋਣ ਹੈ ਜਿਹੜੀ ਉਹ ਦੋਵੇਂ ਪਾਰਟੀਆਂ ਰਲ ਕੇ ਜਿੱਤ ਸਕਣ। ਤਾਂ ਇਸੇ ਦੇ ਚੱਲਦਿਆਂ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਨੇ ਆਪਣੇ ਕੌਂਸਲਰਾਂ ਨੂੰ ਸ਼ਿਫਟ ਕਰ ਦਿੱਤਾ ਹੈ। ਤਾਂ ਚੰਡੀਗੜ੍ਹ ਮੇਅਰ ਦੀ ਚੋਣ ਭਲਕੇ ਹੋਣ ਜਾ ਰਹੀ ਹੈ 30 ਜਨਵਰੀ ਨੂੰ, ਤਾਂ ਉਸ ਤੋਂ ਪਹਿਲਾਂ ਦੋਵਾਂ ਪਾਰਟੀਆਂ ਨੇ ਰਲ ਕੇ ਅਹਿਮ ਫੈਸਲਾ ਲਿਆ ਕਿ ਕੌਂਸਲਰਾਂ ਨੂੰ ਦੂਜੀਆਂ ਥਾਵਾਂ ਤੇ ਸ਼ਿਫਟ ਕਰ ਦਿੱਤਾ ਜਾਵੇ। ਤਾਂ ਦੇਖਣਾ ਹੋਏਗਾ ਕਿ ਭਲਕੇ ਮੇਅਰ ਦੀ ਚੋਣ ਕੌਣ ਜਿੱਤੇਗਾ, ਕੌਣ ਆਪਣੇ ਕੌਂਸਲਰਾਂ ਦੀ ਵੱਧ ਗਿਣਤੀ ਦਾ ਦਾਅਵਾ ਠੋਕ ਸਕੇਗਾ।